ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਜੀ, ਪਹਿਲਾਂ ਤੁਹਾਨੂੰ ਪੁਰਾਣੀ ਸ਼ੋਟ ਦਿਖਾਉਂਦਾ ਜਿਹੜੇ ਕੱਲ੍ਹ ਵਾਲੇ ਬਣਾਏ ਵੇ ਮੈਂ, ਮੀਂਹ ਵਾਲੇ। ਕੱਲ੍ਹ ਦਾ ਬੱਦਲ ਦੇਖੋ ਕਿਹੋ ਜਿਹਾ ਆਇਆ ਤੇ ਫਿਰ ਰਾਤ ਨੂੰ ਮੀਂਹ ਰਾਤ ਨੂੰ ਮੀਂਹ ਆਇਆ, ਦੇਖ ਲਓ। ਅੱਜ ਕਾਫੀ ਦਿਨਾਂ ਬਾਅਦ ਧੁੱਪ ਚੜੀ ਐਨ ਤਿੱਖੀ। ਦੇਖੋ ਬਈ ਬੱਦਲ ਕਿਹੜੇ ਲੋਟ ਦਾ ਬਣਿਆ ਵਾ, ਐਨ ਗੋਲ ਘੁੰਮਿਆ ਵਾ। ਉਹ ਦੇਖੋ ਉੱਥੋਂ ਨਾ ਇੱਕਣ ਥੱਲੇ ਨੂੰ ਉਤਰਦਾ ਹੁੰਦਾ ਬੱਦਲ, ਸਾਰਿਆਂ ਨਾਲੋਂ ਅੱਗੇ ਬੱਦਲ ਲੱਗਦਾ ਉਹ। ਬਸ ਬਹੁਤ ਸਪੀਡ ਨਾਲ ਅੱਗੇ ਅੱਗੇ ਨੂੰ ਜਾ ਰਿਹਾ। ਪਹਿਲਾਂ ਉਹ ਦਰਖਤ ਕੋਲ ਤਾਂ ਉਹ ਦੇਖੋ ਹੁਣ ਕਿੱਥੇ ਪਹੁੰਚ ਗਿਆ। ਬੱਦਲ ਪਤਾ ਨਹੀਂ ਕਿਹਾ ਕਿਹੜਾ ਥੱਲੇ ਨੂੰ ਗਿਰਦਾ ਹੁੰਦਾ ਹੌਲੀ ਹੌਲੀ। ਤੇ ਬੱਦਲ ਚੈੱਕ ਕਰੋ ਅੱਜ, ਇੱਧਰ ਤਾਂ ਠੀਕ ਹੈ। ਵੈਸੇ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਐਨ ਪੂਰੀ ਝੱਟ ਲਾ ਗਿਆ ਤਾ ਮੀਂਹ, ਪੂਰੀ ਤਸੱਲੀ ਕਰਾ ਦਿੱਤੀ ਮੀਂਹ, ਦੋ ਘੰਟੇ ਹਟਿਆ ਨਹੀਂ ਉਹਦਾ। ਹੁਣ ਦੇਖਦੇ ਪੈਂਦਾ ਕਿ ਨਹੀਂ ਅੱਜ ਮੀਂਹ। ਚਲੋ ਵੀ ਰਾਤ ਦੇ ਨੌ ਵੱਜ ਗਏ ਤੇ ਪੈਣੇ ਲੱਗੇ ਤੇ ਤੇ ਮੀਂਹ ਦੇਖੋ ਵੀ ਕਿੰਨਾ ਸ਼ੁਰੂ ਹੋ ਗਿਆ ਤੇਜ਼ ਐਨ। ਹੁਣ ਦਿਨ 'ਚ ਬੱਦਲ ਦਿਖਾਏ ਸੀਗੇ ਮੈਂ, ਮੀਂਹ ਚੈੱਕ ਕਰੋ ਐ ਸਪੀਡ ਨਾਲ ਪੈ ਰਿਹਾ। ਬੱਦਲ ਘੋਰਦਾ ਤਾਂ ਇੱਧਰਲੀ ਸਾਈਡ ਤੇ ਐਨ ਪੂਰਾ ਪੈ ਰਿਹਾ ਮੀਂਹ, ਤੇਜ਼ ਹੋਈ ਜਾਂਦਾ, ਰੁਕ ਨਹੀਂ ਰਿਹਾ। ਚਲੋ ਜੀ, ਅੱਜ ਤਾਂ ਧੁੱਪ ਚੜ ਗਈ ਐ ਨਾ। ਤੇ ਸਵੇਰੇ ਸਵੇਰੇ ਜਿੰਮ ਤਾਂ ਜਾਇਆ ਤੇ ਤੇ ਉੱਪਰ ਕੋਠੀ ਦੀ ਸਫਾਈ ਕਰਦੀ ਇਹਦੀ, ਉਹਨਾਂ ਨੇ ਫੌਕਸੀ ਤਾਂ ਭਰਤੀ ਦੀ, ਬਾਕੀ ਹੁਣ ਠੀਕ ਹੈ ਇੱਧਰ ਵੀ। ਤੇ ਹੁਣ ਧੋਈਏ ਫਰਸ਼ ਪੈਪ ਲਾ ਕੇ, ਟੁੱਟੀ ਛੜਾਈ ਵੀ ਤੀ ਬਾਹਰ, ਪਰ ਉਰੇ ਲੱਗਣੀ ਨਹੀਂ ਇਹ ਬਈ। ਲੈ ਵੀ ਜੁਗਾੜ ਜਿਹਾ ਕਰਕੇ ਚੜਾ ਤਾਂ ਲਿਆ ਪੈਪ, ਵੈਸੇ ਖੁੱਲ ਸਕਦਾ ਤੇ ਕੰਮ ਹੀ ਛੱਡ ਕੇ ਪਾਣੀ।
ਪਹਿਲਾਂ ਬਾਹਰ ਤਾਂ ਕੱਢ,
ਮੇਰਾ ਕਿਹੜਾ ਇੰਨਾ ਪ੍ਰੈਸ਼ਰ ਹੈ,
ਬਾਹਰ ਕੱਢ ਦੇ, ਇੰਨਾ ਖਰਾਬ ਹੋ ਗਿਆ।
ਛੱਡ ਦੋ।
ਉਹ ਉੱਥੇ ਲੈ ਕੇ ਚੱਲ ਪਹਿਲਾਂ ਖੁੰਝੇ
ਆ ਗਿਆ ਪਾਣੀ,
ਪਹਿਲਾਂ ਸਿੱਟ।
ਦੂਏ ਲੋੜੇ ਚੱਲਣਾ ਹੈ ਏਦਾਂ ਹੀ।
ਬਸ ਏਦਾਂ ਹੀ ਧੋ ਦੇਣਾ ਆਪਾਂ ਨੇ।
ਹੂੰ
ਲੈ ਫੜ।
ਆਹ ਦੇ ਦੋ ਨਹੀਂ, ਉਹਨਾਂ ਦਾ ਖਰਾਬ ਹੋ ਜਾਣਾ ਇਹ ਇਹ ਸਾਰੇ।
ਕਿਆ ਚੀਜ਼
ਨਹੀਂ, ਉਹ ਹਰਾ ਜਿਹਾ ਕੈਮੀਕਲ ਲਿਆਵਾਂ, ਉਹ ਥੋੜਾ ਥੋੜਾ ਸਿੱਟ ਲੈਂਦੇ ਨਾਲ ਚੰਗੀ ਤਰ੍ਹਾਂ ਧੋ ਦੂੰਗਾ।
ਲੈ ਲੈ ਆ।
ਇਹੋ ਕੈਮੀਕਲ ਟਾਈਲਾਂ ਧੋਣੇ ਵਾਲਾ, ਤੇਜ਼ਾਬ ਨਾਲ ਤਾਂ ਟਾਈਲਾਂ ਖਰਾਬ ਹੋ ਜਾਂਦੀਆਂ। ਇਹ 'ਚ ਮਿਕਸ ਤੇ ਇਹ 'ਚ ਵੀ ਤੇਜ਼ਾਬ ਹੀ ਹੁੰਦਾ ਵੈਸੇ, ਪਰ ਉਹ ਖਰਾਬ ਨਹੀਂ ਕਰਦਾ ਟਾਈਲਾਂ ਨੂੰ। ਤੇ ਇੱਧਰ ਅਸੀਂ ਬੈੱਡ ਵੀ ਰੱਖਤੇ ਤੇ ਉੱਪਰ ਤੇ ਲਿਆ ਕੇ ਉੱਧਰ ਸਿੰਮੇ ਵੀਰੇ ਰਾਂ ਤੋਂ ਨਾ ਮਾਸੜ ਦੇ ਘਰ ਤੋਂ ਉਹਨਾਂ ਦੇ ਵੀ ਪ੍ਰੋਗਰਾਮ ਆ ਰਿਹਾ, ਇੱਧਰ ਟਕਾ ਤੇ ਤੇ ਸਾਈਕਲ ਵੀ ਚੱਕ ਲਿਆਉਂਦਾ ਸੀਗਾ। ਤੇ ਹੁਣ ਸਿਟੀ ਕੈਮੀਕਲ
ਇੱਥੇ ਇੱਥੇ ਸਿੱਟੀ ਜਿਹੜੀ ਲਾਈਨ
ਕਿਹੜੀ ਅੰਮੀ?
ਜਿਹੜੀ ਆਹ ਉਹਨਾਂ ਨੇ ਸਾਫ਼ ਕਰ ਕਰੀ ਵੀ ਹੈ ਇਹਦੇ ਚ।
ਠੀਕ ਆ। ਲੋ ਵੀ ਆਹ ਸਾਈਡ ਤੋਂ ਧੋਤੀ ਤੇ ਨਾਲੇ ਜੇ ਆਪਣੇ ਟਾਈਲਾਂ ਲੀਕ ਹੁੰਦੀਆਂ ਹੋਈਆਂ ਫਿਰ ਅੱਜ ਆਪਾਂ ਨੂੰ ਪਤਾ ਲੱਗ ਜਾਊਗਾ। ਨਹੀਂ ਵੀ ਜੇ ਟਾਈਲਾਂ ਨਾ ਲੀਕ ਹੁੰਦੀਆਂ ਫਿਰ ਸਮਝ ਲਓ ਇਹ 'ਚ ਸਲਾਬ ਹੁੰਦੀ ਹੈ, ਹੈ ਨਾ ਅੰਮੀ? ਆਹ ਟਾਈਲਾਂ ਦਾ ਪਤਾ ਲੱਗ ਜੂਗਾ ਇਹਦੇ ਨਾਲ। ਧੁੱਪ ਵੀ ਤਿੱਖੀ ਹੈ ਅੱਜ, ਪਰ ਹੈ ਮਿੱਠੀ ਮਿੱਠੀ ਹਵਾ ਚੱਲਦੀ ਥੋੜ੍ਹੀ ਥੋੜ੍ਹੀ।
ਹਵਾ ਚੱਲਦੀ ਆ ਹੁਣ, ਤਿੱਖੀ ਧੁੱਪ ਬਹੁਤ।
ਹਾਂਜੀ, ਤੇ ਚੱਲੀਏ ਹੁਣ ਥੱਲੇ, ਨਿਬੜ ਗਿਆ ਕੰਮ ਸਾਰਾ। ਤੇ ਲੋ ਜੀ ਇੱਧਰ ਪਾਰਕ ਦੀ ਵੀ ਮੈਂ ਗੁਡਾਈ ਸ਼ੁਰੂ ਕਰਤੀ ਤੇ ਰਾਜੂ ਦੇ ਦੋ ਰੇਹੜੀਆਂ ਮੰਗਾਉਂਗੇ। ਰਾਜੂ ਕਹਿੰਦਾ ਹਲੇ ਮੀਂਹ ਕਰਕੇ ਕੰਮ ਮੇਰਾ ਹੁਣ ਚੱਲਿਆ, ਜਿਹੜਾ ਦੋ ਦਿਨ ਮੀਂਹ ਪੈਂਦਾ ਰਿਹਾ ਕਹਿੰਦਾ ਕੰਮ ਬੰਦ ਤਾ, ਕਹਿੰਦਾ ਹੁਣ ਕੰਮ ਚੱਲਿਆ ਮੇਰਾ। ਕੱਲ੍ਹ ਅੱਜ ਦੁਪਹਿਰ ਤੱਕ ਜੇ ਕੱਲ੍ਹ ਤੱਕ ਕਹਿੰਦਾ ਆਊਂਗਾ, ਕਹਿੰਦਾ ਮੈਂ ਜਦ ਤੱਕ ਸਾਰੀ ਮਿੱਟੀ ਪੱਧਰੀ ਕਰ ਦੇਣੀ ਪਾਰਕ ਦੀ। ਚਲੋ ਐਨ ਗੁਡਾਈ ਕਰਤੀ ਤੀ ਮੈਂ, ਤੇ ਥੋੜ੍ਹੇ ਟੱਕ ਉੱਧਰ ਨੂੰ ਵੀ ਸੁੱਟਤੇ ਤੇ ਕਿ ਉੱਧਰ ਨੀਵਾਂ ਇੱਧਰ ਉੱਚਾ ਦਾ। ਹੁਣ ਸ਼ਾਮ ਨੂੰ ਫੇਰ ਝੱਟ ਲਾਉਂਗਾ, ਉੱਧਰ ਨੂੰ ਸੁੱਟੂੰਗਾ ਸਾਰੀ ਮਿੱਟੀ। ਤੇ ਫੇਰ ਰਾਜੂ ਦੇ ਰੇਹੜੀਆਂ ਮੰਗਾ ਹੋਣਗੀਆਂ ਦੋ ਕੁ ਐਂ ਥੱਲੇ, ਫਿਰ ਇੱਕ ਸਾਰ ਦਾ ਹੋ ਗਿਆ ਥੱਲੇ ਕਣਾ ਇਹਨਾਂ ਚ ਵੀ ਹਲੇ ਹੁਣ ਟਾਇਲ ਤੂੜੇ ਤਕੜੇ ਪਏ ਬਹੁਤ ਚੱਕਦੇ ਹਲੇ ਤਾਂ ਮੈਂ ਤਾਂ ਵੀ ਨਿਕਲੀ ਜਾਂਦੇ ਹਲੇ ਮਾੜੇ ਮੋਟੇ। ਇਹ ਮਿੱਟੀ ਵੀ ਥੱਲੇ ਰਹਿ ਜੂਗੀ, ਇਹਦੇ ਉੱਪਰ ਨਵੀਂ ਮਿੱਟੀ ਆ ਜੂਗੀ ਵਧੀਆ ਖੇਤਾਂ ਵਾਲੀ। ਇਹ 'ਚ ਦੋ ਇੱਕ ਚੱਲ ਦੋ ਰੇਹੜੀਆਂ ਜਾਂ ਇੱਕ ਜਾਂ ਦੋ ਰੇਹੜੀ ਆਪਾਂ ਉਹਦੀ ਰੇਹ ਦੀ ਪਾ ਦੇਣੀ, ਦੋ ਰੇਹੜੀਆਂ, ਦੋ ਰੇਹੜੀਆਂ ਉੱਥੇ, ਚਾਰ ਰੇਹੜੀਆਂ ਪੈ ਜਾਊਗੀਆਂ। ਅਰੇ ਕਿਵੇਂ ਬਹੁਤ ਨੀਵਾਂ ਹੈ ਉਹ ਦੇਖੋ, ਇੱਟਾਂ ਦਿਖਦੀਆਂ ਪੂਰੀਆਂ। ਬਾਕੀ ਟਾਇਲ ਲਾਉਣੀ ਦੀ ਇੱਧਰ ਥੋੜ੍ਹੀ ਸਾਈਡ ਸਾਈਡ ਛੱਡ ਦੇਵਾਂਗੇ, ਗੱਭੇ ਗੱਭੇ ਪਾ ਦਾਂਗੇ ਐਨ ਮਿੱਟੀ, ਐ ਉੱਧਰ ਟਾਇਲ ਲੱਗ ਜੂਗੀ ਬਾਅਦ ਚੋਂ। ਲੋ ਬਈ ਬੱਦਲ ਚੈੱਕ ਕਰੋ, ਪਹਿਲਾਂ ਦਿਖਾਉਣੇ ਤੇ ਪਹਿਲਾਂ ਉਹ ਇੱਧਰ ਲਿਖਣਾ ਉਹ ਕਾਲੀ ਘਾਟ ਜਿਹੀ ਲੱਗਦੀ ਇੱਧਰ ਨਾ, ਹਨੇਰਾ ਜਿਹਾ ਕਰਤਾ ਤਾ ਪਹਿਲਾਂ, ਹੁਣ ਤਾਂ ਠੀਕ ਬੱਦਲ ਜਿਹੇ ਖੁੱਲ ਗਏ, ਐਨ ਠੰਡੀ ਠੰਡੀ ਹਵਾ ਚੱਲ ਪਈ ਉੱਪਰ। ਨਹੀਂ ਪਹਿਲਾਂ ਦਿਨ 'ਚ ਦੋ ਕੁ ਦਿਨ ਐਨ ਗਰਮੀ ਰਹੀ ਤੀ, ਅੱਜ ਸਮਝ ਲਓ ਠੰਡਾ ਮੌਸਮ ਹੋ ਗਿਆ, ਐਨ ਠੰਡੀ ਠੰਡੀ ਮਿੱਠੀ ਮਿੱਠੀ ਹਵਾ ਚੱਲਦੀ ਹੈ। ਕੋਠੇ 'ਤੇ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ।
ਗੱਡੀ ਦੇ ਟਾਇਰਾਂ 'ਚ ਹਵਾ ਵੀ ਘਟ ਗਈ।
ਹਵਾ ਭਰਾ ਟਾਇਰਾਂ 'ਚ।
ਹੂੰ, ਇਹ 'ਚ ਵੀ ਨਾ, ਇੱਧਰ ਇਹ 'ਚ ਜ਼ਿਆਦਾ ਘਟ ਗਈ। ਹਾਂ, ਥੱਲੇ ਲੱਗ ਚੱਲਿਆ ਟਾਇਰ।
ਅੱਜ ਮੀਂਹ ਆਊਗਾ।
ਦੇਖਦੇ ਆ ਵੀ ਸਕਦਾ ਵੀ ਨਹੀਂ ਵੀ ਆ ਸਕਦਾ, ਕਿ ਬੱਦਲ ਤਾਂ ਲੰਘ ਚੱਲਿਆ ਇੱਧਰ ਨੂੰ, ਮੀਂਹ ਦਾ ਕੋਈ ਪਤਾ ਨਹੀਂ ਹੁੰਦਾ।
ਲੰਘ ਜਾਓ। ਹਾਂ
ਜਿਹੜਾ ਦੋ ਪਹਿਲਾਂ ਦਿਖਾਇਆ ਰਾਤ ਨੂੰ ਨੌ ਵਜੇ ਆਇਆ, ਜਿਹੜਾ ਬਾਰਾਂ ਵਜੇ ਆਇਆ, ਦੇਖ ਲਓ ਅਚਾਨਕ ਹੀ ਆਇਆ ਉਹ ਵੀ।
ਹਾਂ, ਨੌ ਵਜੇ ਉਦੋਂ ਯਾਦ ਨਾ ਚੇਤੇ
ਹੂੰ, ਪਰ ਐਂ ਲਾਈਟ ਨਹੀਂ ਭੱਜੀ ਸਾਡੇ ਵੀ, ਐ ਮਚੋ ਰਿਹਾ ਜਿੰਨੀ ਹਨੇਰੀ ਚੱਲੀ, ਝੱਖੜ ਚੱਲਿਆ।
ਆ। ਪਹਿਲਾਂ ਲਾਈਟ ਭੱਜ ਜਾਂਦੀ ਹੈ।
ਹੂੰ, ਹਨੀ ਅੱਗੇ ਪਹਿਲਾਂ ਦੋ ਦੋ ਤਿੰਨ ਤਿੰਨ ਘੰਟੇ ਲਾਈਟ ਭੱਜ ਜਾਂਦੀ ਹੈ, ਹੁਣ ਸੋਹਣਾ ਟਾਈਮ ਲਾਈਟ ਨੇ ਕੱਢਿਆ। ਦਸ ਕੁ ਮਿੰਟ ਭੱਜਦੀ ਜਦੇ ਆ ਜਾਂਦੀ ਤੀ ਲਾਈਟ। ਹੁਣ ਚੱਲੀਏ ਕੋਠੇ ਪਰ, ਕੋਠੇ 'ਤੇ ਦਿਖਾਵਾਂ ਤੁਹਾਨੂੰ। ਗੱਡੀ ਤਾਂ ਹਾਲੇ ਮੈਂ ਧੋਤੀ ਨਹੀਂ, ਗੱਡੀ ਕੱਢਣੀ ਪੈ ਜਾਂਦੀ ਹੈ, ਲਿਬੜ ਜਾਂਦੀ ਹੈ ਮੀਂਹ ਕਰਕੇ।
ਮੀਂਹ ਕਰਕੇ ਮੈਂ ਤਾਂ ਕਹਿੰਦੀ ਧੋ ਲਾ ਲੈਂਦਾ।
ਲਿਬੜ ਜਾਂਦੇ, ਮੀਂਹ ਪੈ ਜਾਂਦਾ ਰੋਜ਼। ਸਾਡੇ ਜ਼ਿਆਦਾ ਪਿੰਡ ਐਂਟਰੀ ਕਰਦੇ ਆ, ਉੱਥੇ ਚਿੱਕੜ ਜਿਹਾ ਹੋਇਆ ਵਾ ਨਾ, ਅਸੀਂ ਉਹ ਸਾਹਮਣੇ ਨੂੰ ਆ ਸਕਦੇ। ਉਹ ਸਾਹਮਣੇ ਸਾਡਾ ਉਹ ਚੱਲਦਾ ਟੋਭੇ ਵਾਲਾ ਪਾਣੀ, ਤੇ ਉਹ ਦੇਖੋ ਉਹ 'ਚ ਪਾਣੀ ਖੜਾ, ਔਰ ਉਹ 'ਚ ਪਾਣੀ ਖੜਾ। ਜੇ ਸਾਡੇ ਪਿੰਡ ਐਂਟਰ ਕਰਦੇ, ਉੱਥੇ ਮਿੱਟੀ ਦੀ ਗੇਰੀ ਵੀ ਹੈ ਉੱਥੇ ਨਾ, ਸਾਡੇ ਟੋਏ ਜਿਹੇ ਪਏ ਵੇ ਤੇ ਉਹ 'ਚ ਮਿੱਟੀ ਗਿਰੀ ਵੀ ਹੈ, ਉਹਦੀ ਉਹ ਮਿੱਟੀ ਲੱਗੀ ਵੀ ਦੇਖੋ, ਉੱਥੇ ਚਿੱਕੜ ਜਿਹਾ ਹੋ ਜਾਂਦਾ ਜਾਂ ਮੀਂਹ ਪੈ ਜਾਂਦਾ। ਤੇ ਚੱਲੀਏ ਹੁਣ ਉੱਪਰ, ਜਿੱਦਣ ਕਿੱਦਣ ਗਿਆ ਤੁਹਾਨੂੰ ਦਿਖਾਊਂਗਾ ਉਹ ਵੀ। ਵੀ ਉੱਤਰਦਾ ਲੈ ਵੀ ਯਾਰ ਦੇਖੋ, ਐਨ ਸੋਹਣਾ ਮੌਸਮ ਹੋਇਆ ਵਾ, ਠੰਡਾ ਕੰਮ ਕਰਨ ਵਾਲਾ ਮੌਸਮ। ਹੁਣ ਪਾਰਕ 'ਚ ਝਾਟਾ ਮਾਰਾਂਗੇ ਇੱਧਰਲੀ ਸਾਈਡ। ਆ ਜਿਹੜੀਆਂ ਸਵੇਰੇ ਟਾਈਲਾਂ ਧੋਤੀ ਤੇ ਉਹ ਚੰਗੀ ਸਾਫ਼ ਨਹੀਂ ਹੋਈਆਂ ਦੇਖੋ, ਇਹ ਉਹ ਤੋਂ ਹੀ ਸਾਫ਼ ਕਰਾਉਂਗਾ। ਜਾਂ ਉਹਨਾਂ ਫੌਕਸੀ ਭਰੀ ਤੀ ਨਾ, ਸਾਰੀ ਸਾਈਡਾਂ ਨੂੰ ਖਿੱਲਰ ਗਈ ਤੀ ਇਹਦੀ। ਆਹ ਦੇਖੋ, ਹੁਣ ਉਹੀ ਕੈਮੀ ਤੇਜ਼ਾਬ ਤੂੰ ਡੋਲ ਕੇ ਫੇਰ ਸਾਫ਼ ਕਰੂੰਗਾ। ਦੇਖੋ ਇੱਧਰ ਨੂੰ ਐ ਨਿਕਲਣਾ, ਗੰਦੀਆਂ ਹੋਈਆਂ ਵੀ ਜਾਂਦੀਆਂ ਟਾਈਲਾਂ, ਪਰ ਅੱਜ ਸਾਫ਼ ਕਰਕੇ ਦੇਖ ਲਈਆਂ ਤੇ ਹੋਈਆਂ ਨਹੀਂ ਤੀਆਂ ਇਹ, ਉਹੀ ਕਰਕੇ ਜਾਊਂਗਾ। ਹੁਣ ਬੁਲਾਉਂਗੇ ਉਹਨੂੰ ਫੇਰ। ਬਾਕੀ ਆ ਬੈੱਡ, ਆਹ ਕਮਰਾ ਵੀ ਐਨ ਦੇਖੋ, ਬੈੱਡ ਨਾਲ ਟੋਰ ਬਣ ਗਈ ਇਹਦੀ ਕਮਰੇ ਦੀ। ਆਹ ਸਾਈਕਲ ਮੇਰੇ ਦਾਦੇ ਦਾ ਤੇ ਮੇਰਾ ਸਾਈਕਲ ਉਹ ਉਹ ਖੜਾ, ਉਹਦੀ ਪਿਛਲੇ ਟਾਇਰ ਦੀ ਹਵਾ ਨਿਕਲ ਜਾਂਦੀ, ਉਹਦੀ ਵੀ ਭਰਾ ਕੇ ਦੇਖਣੀ ਹਲੇ।
ਇੱਧਰ ਵੀ ਠੀਕ ਆ ਮੌਸਮ। ਕਈ ਜਗ੍ਹਾ ਤਾਂ ਕਾਫੀ ਪਾਣੀ ਆਇਆ ਵਾ, ਹਲੇ ਸਾਡੇ ਕੀ ਨਹੀਂ ਬਚਾਓ ਹੋਇਆ। ਸਤਲੁਜ ਦਰਿਆ 'ਚ ਵੀ ਪਾਣੀ ਹੈ ਠੀਕ ਠਾਕ ਹੈ, ਜ਼ਿਆਦਾ ਨਹੀਂ ਆਇਆ, ਨੋਰਮਲ ਪਾਣੀ ਹੈ ਜ਼ਿਆਦਾ। ਜਿਹੜੀ ਸਾਡੇ ਨਦੀਆਂ ਚੱਲਦੀਆਂ, ਇੱਕ ਨਾ ਭੈਣੀ ਵਾਲੀ ਨਦੀ, ਬੁੱਢੇ ਬੋਰੇ ਵਾਲੀ ਨਦੀ, ਉਹ 'ਚ ਵੀ ਪਾਣੀ ਨੋਰਮਲ ਜਿਹਾ, ਜ਼ਿਆਦਾ ਹੈ ਨਹੀਂ ਆਉਂਦਾ। ਇਹ ਇੱਕ ਦਿਨ ਆਉਂਦਾ ਪਾਣੀ ਥੋੜ੍ਹਾ, ਪਰ ਜ਼ਿਆਦਾ ਨਹੀਂ ਕਿ ਹਾਂ ਨਦੀ ਭਰ ਕੇ ਆ ਜਾਂਦੀ ਪੂਰੀ, ਖਤਰਾ ਹੋ ਜਾਂਦਾ। ਨੋਰਮਲ ਜਿਹਾ ਪਾਣੀ ਆਉਂਦਾ ਆਪਣਾ ਨਿਕਲਦਾ। ਜਿਹੜਾ ਅੱਜ ਪਾਣੀ ਆਇਆ ਵਾ, ਕੱਲ੍ਹ ਨੂੰ ਸ਼ਾਮ ਤੱਕ ਪਾਣੀ ਉਤਰ ਜਾਊਗਾ ਐ ਆਰਾਮ ਨਾਲ, ਨਦੀ ਖਾਲੀ ਹੋ ਜਾਂਦੀ ਹੈ, ਥੋੜ੍ਹਾ ਬਹੁਤਾ ਪਾਣੀ ਰਹਿ ਜਾਂਦਾ। ਤੇ ਹੁਣ ਚੱਲੀਏ ਥੱਲੇ।
ਹੌਲੀ ਦੇਖ ਕੇ
ਉਹ ਇਹ 'ਚ ਪੈਰ ਫਸ ਗਿਆ ਵਾ
ਇਹਨੂੰ ਅੱਗੇ ਨੂੰ ਕਰ ਦੇ, ਮੋੜ ਦੇ।
ਐ ਮੋੜਦਾ। ਹਾਂ,
ਹਾਂ,
ਹੁਣ ਚ ਸੋਹਣੀ ਝੱਟ ਵੱਜ ਜਾਣੀ ਮੰਮੀ।
ਲਾ ਲੈ, ਠੰਡਾ ਜਾਣਾ।
ਹੁਣ ਠੰਡਾ ਮੌਸਮ ਹੈ, ਇਹਨੂੰ ਪੱਧਰਾ ਜਿਹਾ ਕਰ ਦੇਵਾਂ। ਦੋ ਐਂ ਕਹਿੰਦਾ ਮੰਮੀ, ਦੋ ਰੇੜੀਆਂ ਰੇਹ ਦੀ ਪਾ ਲੂੰਗੇ, ਦੋ ਰੇੜੀਆਂ ਦੂਈ ਮਿੱਟੀ ਦੀ ਪਾ ਦੂੰਗੇ, ਠੀਕ ਨੀ?
ਹਾਂ, ਜ਼ਿਆਦਾ ਨਹੀਂ ਹੋਊ ਫਿਰ।
ਨਹੀਂ, ਡੂੰਘਾ ਪਿਆ, ਪਤਾ ਕਿੰਨੀ ਮਿੱਟੀ ਪੈਣੀ ਹਲੇ ਇਹ ਚ? ਅੱਧੀ ਟਰਾਲੀ ਪੈਣੀ ਹੋਰ ਹਲੇ, ਅੱਧੀ ਟਰਾਲੀ।
ਅੱਛਾ, ਠੀਕ।
ਹੂੰ ਆਹ ਦੇਖ ਲੈ, ਦਾਗ ਜੇ ਉਤਰੇ ਨਹੀਂ ਹੈ ਆਪਾਂ ਤੇ।
ਇਹ ਦਾਗ ਨਾ ਉਹ ਜਿਹੜਾ ਭਰਿਆ ਤਾਂ ਭਾਈਆਂ ਨੇ ਦੁਬਾਰਾ, ਉਹਦੇ ਦਾਗ ਇਹ।
ਹਾਂ, ਉਹਦੇ ਦਾਗ ਹੈ, ਉਹੀ ਉਤਾਰੂੰਗਾ ਆ ਕੇ ਬਈ। ਇਹ ਤਾਂ ਚੱਲ ਮੈਂ ਕਿਹਾ ਚੱਲ ਦੂ।
ਉਹਨੇ ਤੇਜ਼ਾਬ ਜਾਣ ਕੇ ਨਹੀਂ ਲਾਇਆ, ਫਿਰ ਆਹ ਨਿਕਲ ਜਾਂਦੀ, ਤਾਂ ਕਰਕੇ ਨਹੀਂ ਲਾਇਆ ਤਾ।
ਹੂੰ
ਇਹ ਆਪਾਂ ਕੱਪੜੇ ਨੂੰ ਲਾ ਕੇ ਨਾ ਤੇਜ਼ਾਬ ਆਪਾਂ ਸਾਫ਼ ਕਰ ਲੈਂਦੇ।
ਹੂੰ ਉਹ ਹੁਣ ਉੱਦਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਹੁਣ ਅੱਜ ਨਾ ਅਸੀਂ ਉੱਥੇ ਪਾਣੀ ਖੜਾ ਕੇ ਦੇਖਿਆ ਤਾਂ ਇਹ ਕਿਤੇ ਪਾਣੀ ਚੋਇਆ ਨਹੀਂ ਹੈ।
ਕਿਤੇ ਨਹੀਂ ਖੜਿਆ।
ਇਹਦਾ ਮੇਨ ਰੀਜ਼ਨ ਕਰ ਜਿਹੜਾ ਤਾਂ ਮੈਂ ਮਿਸਤਰੀ ਨੂੰ ਦੱਸਿਆ ਤਾਂ ਕਹਿੰਦਾ ਜਿਹੜੀ ਸਾਡੀ ਉਹ ਇੱਟ ਲੱਗੀ ਵੀ ਕੰਕਰੀਟ ਵਾਲੀ, ਉਹ ਪਾਣੀ ਨਹੀਂ ਸੋਖਦੀ ਹੈਗੀ। ਹਾਂਜੀ, ਫੇਰ ਕਿਆ ਗੱਲ ਹੋਈ?
ਉਹ ਨਹੀਂ ਲਾਇਆ।
ਉਹੀ ਗੱਲ ਹੈ। ਫਿਰ ਦੇਖ ਲਾ, ਮੈਂ ਪਾਣੀ ਪਾ ਕੇ ਦੇਖ ਲੈਂਦਾ ਇਹਦੇ ਉੱਪਰ ਕਿਆ ਬਣਦਾ।
ਬਸ ਰਹਿਣ।
ਇਹ ਪਰ ਉਹ ਕਹਿੰਦਾ ਜਦ ਮੀਂਹ ਪੈਂਦਾ ਇਹਦੇ ਵਿੱਚ ਪਾਣੀ ਚੱਲ ਜਾਂਦਾ। ਇਹ ਆ ਕੰਧ ਹੋਈ ਵੀ ਉਰੇ ਪਾਣੀ, ਹਵਾ ਨਹੀਂ ਲੱਗਦੀ, ਕਹਿੰਦਾ ਫਿਰ ਥੱਲੇ ਗਿਰ ਤੁਪਕਾ ਤੁਪਕਾ ਰਿਸੀ ਜਾਂਦਾ ਪਾਣੀ ਇਹਦਾ। ਚਲੋ ਹੁਣ ਚੱਲੀਏ ਥੱਲੇ। ਅੰਦਰ ਮੰਮੀ ਜੀ ਵੀ ਪੋਚਾ ਮਾਰਨ ਲੱਗੇ ਕਮਰੇ 'ਚ।
ਸਾਈਕਲ ਕਿਹਦਾ ਸਾਈਕਲ ਹੈ ਭਲਾ?
ਹਾਂਜੀ, ਪਾਪੇ ਦਾ, ਦਾਦੇ ਦਾ।
ਕਿਹਦਾ ਸਾਈਕਲ? ਦਾਦੇ ਦਾ। ਮੈਂ ਕਿਹਾ ਦਾਦੇ ਦਾ।
ਹੂੰ ਹੁਣ ਇੰਨੇ 'ਚ ਕਮਰਾ ਵਧੀਆ ਲੱਗਦਾ ਮੈਂ ਬੈੱਡ ਰੱਖਿਆ ਹੈ ਨਾ।
ਹੂੰ ਹੂੰ
ਤੇ ਪੁਰਾਣੇ ਉਹਦਾ ਆ ਜਾਂਦਾ ਟਾਈਪ ਦਾ।
ਚੱਲ ਕੋਈ ਨਾ, ਆ ਟਾਇਰ ਵੀ ਦੇਖ ਆਪਣਾ ਭਾਈ।
ਹੂੰ ਟਾਇਰ ਦੇਖਦਾ ਬਈ, ਇਹ ਪਸੰਦ ਨਹੀਂ ਆਏ ਤੇ ਮੈਨੂੰ।
ਚੱਲ ਫੇਰ ਹੋਰ ਪਵਾ ਲਈ।
ਹੂੰ ਇਹ ਦੇਖ ਲਿਓ ਬਈ ਜੇ ਕਿਸੇ ਨੇ ਲੈਣੇ ਹੋਏ। ਇਹ ਥਾਰ ਦੇ ਟਾਇਰ ਹੈ ਬਾਈ ਇੰਚੀ, ਕੰਟੀਨੈਂਟਲ ਦੇ ਟਾਇਰ। ਹਾਂ ਦੇਖ ਲਓ, ਮੰਜੇ ਟਾਇਰ ਐਨ ਦਸ ਕੁ ਹਜ਼ਾਰ ਚੱਲੇ ਵੇ ਬਸ ਸਾਰੇ। ਇੱਕ ਟਾਇਰ ਪੁਰਾਣਾ ਹੈ ਚੋਂ, ਬਾਕੀ ਤਾਂ ਸਾਰਾ ਠੀਕ ਹੈ। ਮੈਂ ਖੋਲ੍ਹ ਤੇ ਦੇ ਦੂਏ ਕੋਈ ਹੋਰ ਪਾਉਂਗੇ, ਇਹ ਵਧੀਆ ਨਹੀਂ ਲੱਗੇ ਮੈਨੂੰ। ਡੈਡੀ ਨੂੰ ਵੀ ਨਹੀਂ ਪਸੰਦ ਆਏ ਇਹਦੇ। ਇਹ ਨਾ ਮੈਟੀ ਕਲਰ ਚ ਆ, ਥੋੜੇ ਮੈਟ ਜਿਹੇ ਵਿੱਚ ਆ ਜਾਂਦੇ ਆ।
ਮੈਨੂੰ ਪਹਿਲਾਂ ਹੀ ਨਹੀਂ ਤੇ ਪਸੰਦ ਆਏ।
ਮੈਂ ਚਾਹੁੰਦਾ ਸੀ ਕਹਣਾ ਸ਼ਾਈਨਿੰਗ ਜਿਹੀ ਨਹੀਂ ਕਰਦੇ ਸਿਲਵਰ ਦੇ ਉੱਕਣਾ ਦਾ ਚਾਹੁੰਦਾ ਤਾ। ਮੈਂ ਚੱਲ ਆ ਵੀ ਵਗਦੇ, ਪਰ ਇਹ ਲੱਗੇ ਤਾਂ ਵਧੀਆ ਤੇ ਇਹ ਵੀ। ਪਰ ਉਹ ਦੇਖਾਂਗੇ ਜਾਂ ਕੋਈ ਹੋਰ ਸਟਾਈਲ ਦੇਖਾਂਗੇ। ਵੈਸੇ ਚੰਡੀਗੜ੍ਹ 'ਚ ਵੀ ਹੋ ਗਿਆ, ਹੁਣ ਪਾ ਕੇ ਜਾ ਸਕਦੇ ਆਪਾਂ ਚਾਹ ਟਾਇਰ।
ਟਾਇਰ।
ਹੂੰ ਪਾਉਂਗੇ ਬਾਈ ਇੰਚ ਪਾਉਂਗੇ ਬਾਈ। ਉਹ ਸੋਹਣੇ ਤਾਂ ਇਹ ਵੀ ਲੱਗਦੇ ਤੇ ਵੈਸੇ। ਹੁਣ ਉੱਥੇ ਜਿਹੜੀ ਪੁਲਿਸ ਖੜ ਕੇ ਚਲਾਨ ਕੱਟ ਕਰਦੀ ਤੀ, ਉਹ ਨਹੀਂ ਚਲਾਨ ਕੱਟ ਹੋਣੇ, ਸਿਰਫ ਉਹ ਕੈਮਰਿਆਂ ਰਾਹੀਂ
ਹੂੰ। ਅੱਛਾ, ਇਹਨਾਂ ਗੱਡੀਆਂ ਦੇ ਵੀ।
ਹੈ ਨਾ ਗੱਡੀਆਂ ਦੇ ਵੀ।
ਠੀਕ।
ਹੂੰ ਉੱਥੇ ਚਲਾਨ ਦੇਖ ਲਓ, ਚਾਰ ਸੌ ਕਰੋੜ ਦਾ ਚਲਾਨ ਆ ਗਿਆ ਤਾਂ ਉੱਥੇ ਚਾਰ ਸਾਲਾਂ 'ਚ।
ਹੂੰ। ਅੱਛਾ।
ਹੂੰ ਦੋ ਸੌ ਕਰੋੜ ਚਲਾਨ ਭਾਰ ਹੋ ਗਿਆ, ਦੋ ਸੌ ਕਰੋੜ ਰਹਿੰਦਾ ਹਲੇ।
ਪੇਪਰ ਚ ਆਇਆ ਤਾ?
ਹੈ ਨਿਊਜ਼ ਚੱਲਦੀ ਦੀ ਦੇਖੀ ਤੇ ਮੈਂ, ਇੰਨੀ ਤਾਂ ਨਿਊਜ਼ ਚੱਲੀ ਉਹਦੀ। ਲੈ ਵੀ ਚੱਲੀ ਹੁਣ ਥੱਲੇ ਮਾਰੀ ਝੱਟ ਉੱਪਰ ਹੁਣ ਇੱਕ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ, ਹੁਣ ਮਿਲਦੇ ਕਿਸੇ ਅਗਲੇ ਬਲੌਗ 'ਚ। ਸ਼ਾਮ ਹੋ ਗਈ, ਛੇ ਜਾਂ ਸੱਤ ਵਜੇ ਤੱਕ ਬਲੌਗ ਪਾ ਦੇਣਾ, ਤੇ ਜਦ ਤੱਕ ਬਲੌਗ ਅਪਲੋਡ ਹੁੰਦਾ, ਬਾਹਰ ਨਿਕਲਦਾ, ਜਦ ਤੱਕ ਆਪਾਂ ਨੇ ਗੁਡਾਈ ਕਰ ਦੇਣੀ ਨਾਲ ਦੀ ਨਾਲ। ਇਹ ਤੁਹਾਨੂੰ ਹੁਣ ਕੱਲ੍ਹ ਦੇ ਬਲੌਗ 'ਚ ਦਿਖਾਊਂਗਾ, ਐਨ ਸੈੱਟ ਕਰਿਆ ਵਾ ਪਾਰਕ। ਤੇ ਓਕੇ, ਬਾਏ ਬਾਏ, ਮਿਲਦੇ ਕਿਸੇ ਹੁਣ ਅਗਲੇ ਬਲੌਗ 'ਚ।